ਅੱਜ ਤੁਹਾਨੂੰ ਅਸੀਂ ਇੱਕ ਆ ਨੁਕਰਾ ਘੋੜਾ ਵਿਖਾਉਣਾ ਹੈ ਭਰਾਵਾਂ ਦਾ, ਬਹੁਤ ਹੀ ਲਾਜਵਾਬ। ਇੱਕ ਵੀਰ ਹੋਣਾਂ ਦਾ ਵੱਡੇ ਬਹੁਤ ਨਾਮਵਰ ਚੰਗੇ ਚੈਂਪੀਅਨ ਘੋੜੇ ਦਾ ਬੱਚਾ ਆ ਹੈ ਜੀ ਇਹਨਾਂ ਕੋਲੇ। ਇੱਕ ਵੀਰ ਹੋਣੀਂ ਆ ਬੜਾ ਸੋਹਣਾ ਵਛੇਰਾ ਭਾਲ ਕੇ ਲਿਆਏ ਆ। ਇਹਦੀ ਕੁਝ ਕੁ ਮਹੀਨੇ ਉਮਰ ਹੈ, ਤਿੰਨਾਂ ਘੋੜਿਆਂ ਤੋਂ ਪਰਦਾ ਚੱਕਣਾ। ਗੱਲ ਸ਼ੁਰੂ ਕਰਦੇ ਆ ਸੁਨੱਖੇ ਨੁਕਰੇ ਘੋੜੇ ਤੋਂ। ਇਹ ਨੁਕਰੇ ਕਰਮਾਂ ਵਾਲੇ ਦਾ ਨਾਂ ਹੈ ਜੀ ਦੇਵਰਾਜ। ਸਮੁੰਦਰ ਘੋੜੇ, ਲਿਵਿੰਗ ਲੈਜੈਂਡ ਘੋੜੇ, ਜਿਹੜੇ ਨੇ ਨੁਕਰਿਆਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਂ ਕਮਾਇਆ, ਬਹੁਤ ਵੱਡੇ ਪੱਧਰ ਤੇ ਬੱਚੇ ਜੰਮੇ। ਘੋੜੀਆਂ ਕੀ ਤੇ ਇਹੋ ਜਿਹੇ ਵਛੇਰੇ ਕੀ, ਘੋੜੇ ਨੇ ਚਿੱਬ ਕੱਢਤੇ ਆ। ਉਸੇ ਸਮੁੰਦਰ ਘੋੜੇ ਦਾ ਪੁੱਤ ਹੈ ਜੀ। ਤੇ ਮਾਂ ਇਹਦੀ ਵੀ ਬਹੁਤ ਵੱਡੇ ਖਾਨਦਾਨ ਦੀ ਹੈ। ਮਾਂ ਹੈਗੀ ਹੈ ਰਾਜੂ ਡੋਡਾਂ ਵਾਲੇ ਦੀ ਧੀ। 64 ਇੰਚ ਨੁਕਰੀ ਘੋੜੀ ਦਾ ਸੱਜਣੋ ਸੋਹਣਾ ਸੁਨੱਖਾ ਪੁੱਤ ਹੈ। ਬਾਕੀ ਵਛੇਰਾ ਆਪ ਬਹੁਤ ਵੱਡਾ ਹੈ। ਉਮਰ ਦੀ ਗੱਲ ਕਰੀਏ ਤੇ ਸਿਰਫ 5.5 ਤੋਂ 6 ਸਾਲ ਇਹਦੀ ਉਮਰ ਹੈ ਸੱਜਣੋ। ਹਾਈਟ ਦੀ ਗੱਲ ਕਰਾਂ ਤੇ 67 ਪਲੱਸ ਬਾਈ ਹੋਣੀਂ ਆਂਦੇ ਵੀ 67 ਪਲੱਸ ਫੱਟੀ ਵਾਲੀ ਹਾਈਟ ਹੈ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਅੰਦਾਜ਼ਾ ਲੱਗ ਰਿਹਾ ਹੋਊਗਾ, ਸਰਨਾਮਾ ਵੀ ਦੱਸਾਂਗੇ, ਸਾਰੀਆਂ ਗੱਲਾਂ ਦੱਸਾਂਗੇ। ਤੁਸੀਂ ਇੱਕ ਵਾਰੀ ਆਪ ਜਾ ਕੇ ਘੋੜੀ ਭਰਾਉਣ ਤੋਂ ਪਹਿਲਾਂ ਕਿਤੇ ਲਾਈਵ ਆਪ ਜਾ ਕੇ ਵਛੇਰਾ ਵੇਖ ਕੇ ਆਇਓ, ਰੂਹ ਖੁਸ਼ ਹੋ ਜੂਗੀ। ਆਹ ਬੱਚੇ ਨਾਲ ਚੱਲ ਪਏ ਜੀ। ਚੰਬੀਆਂ ਘੋੜੀਆਂ ਤੋਂ ਬਾਈ ਹੋਣੀਂ ਆਂਦੇ ਵੀ ਬਹੁਤ ਹੀ ਜ਼ਿਆਦਾ ਸੋਹਣਾ ਸੂ ਰਿਹਾ ਹੈ ਜੀ। ਤੇ ਇਹਦੇ 40 ਤੋਂ 45 ਬੱਚੇ ਆ ਗਏ ਜੀ, ਜਿਨ੍ਹਾਂ ਦੇ ਵਿੱਚ ਵੱਧ ਗਿਣਤੀ ਕਹਿੰਦੇ ਵੀ ਵਛੇਰੀਆਂ ਦੀ ਹੈ। ਬਾਕੀ ਤੁਹਾਨੂੰ ਵੀਰ ਹੋਣੀਂ ਪਰਸਨਲੀ ਤੌਰ ਤੇ ਵੀ ਫੋਟੋਆਂ ਪਾ ਦੇਣਗੇ, ਤੁਸੀਂ ਇੱਕ ਵਾਰ ਬਾਈ ਜੀ ਹੋਣਾਂ ਨਾਲ ਗੱਲਬਾਤ ਕਰ ਲਿਓ। ਫੀਸ ਸਿਰਫ ਹੈਗੀ ਹੈ ਜੀ 25,000 ਰੁਪਈਆ। ਬਾਕੀ ਮਾਣ ਬਹੁਤ ਕਰਦੇ ਆ, ਆਏ ਗਏ ਬੰਦੇ ਦਾ ਸਤਿਕਾਰ ਬਹੁਤ ਤੁਹਾਨੂੰ ਬਾਈ ਜੀ ਹੋਣਾਂ ਦੇ ਫਾਰਮ ਤੇ ਮਿਲੂਗਾ। ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ, ਪਿੰਡ ਗਿੱਲ ਹੈ, ਜ਼ਿਲ੍ਹਾ ਜਲੰਧਰ ਹੈ, ਤਹਿਸੀਲ ਨਕੋਦਰ ਹੈ। ਸਰਦਾਰ ਸੁਰਜੀਤ ਸਿੰਘ ਗਿੱਲ ਸਾਹਿਬ ਤੇ ਸਰਦਾਰ ਅਵਤਾਰ ਸਿੰਘ ਗਿੱਲ ਸਾਹਿਬ, ਉਹਨਾਂ ਦੇ ਬਾਈ ਜੀ ਇਹ ਘੋੜੇ ਹੈ। ਕਿਸੇ ਵੀ ਘੋੜੇ ਤੋਂ ਤੁਸੀਂ ਸਰਵਿਸ ਲੈਣੀ ਹੈ ਤੇ ਇਸ ਨੁਕਰੇ ਘੋੜੇ ਦੀ 25,000 ਰੁਪਈਆ ਫੀਸ ਹੈ ਤੇ ਦੂਜੇ ਦੀ ਵੀ ਤੁਹਾਨੂੰ ਮੈਂ ਦੱਸ ਦਿੰਦਾ ਹੈ। ਕੋਈ ਵੀ ਚੰਗਾ ਲੱਗੇ, ਕੋਈ ਚਾਹੁੰਦੇ ਹੋ ਕਿ ਨੁਕਰਾ ਸਪੌਟਲੈਸ ਬੱਚਾ ਸਾਡੇ ਘਰੇ ਵੀ ਛਾਲਾਂ ਮਾਰੇ, ਜਿੱਦਾਂ ਆਹ ਮਾਰਦਾ, ਹਵਾ ਨਾਲ ਗੱਲਾਂ ਕਰੇ, ਤੇ ਬਾਈ ਜੀ ਤੁਸੀਂ ਬਾਈ ਹੋਣਾਂ ਤੋਂ ਸਰਵਿਸ ਲੈ ਸਕਦੇ ਹੋ। ਘੋੜਾ ਬਹੁਤ ਵੱਡਾ ਹੈ, ਬਾਕੀ ਘੋੜੇ ਦੇ ਵਿੱਚ ਕੰਡੀਸ਼ਨ ਬਹੁਤ ਹੈ, ਘੋੜੇ ਦੇ ਵਿੱਚ ਮਜ਼ਬੂਤੀ ਬਹੁਤ ਹੈ, ਘੋੜੇ ਦੇ ਵਿੱਚ ਸੁਨੱਖਾਪਨ ਵੀ ਕੁੱਟ-ਕੁੱਟ ਕੇ ਭਰਿਆ ਹੋਇਆ। ਜਿਹੜੀ ਗਰਦਨ ਕਹਿ ਦਈਏ, ਐਕਸਟਰਾ ਆਰਡੀਨਰੀ ਗਰਦਨ ਲੱਗੀ ਹੋਈ ਹੈ ਜੀ, ਜਿਹਨੂੰ ਪੀਕੌਕ ਗਰਦਨ ਆਪਾਂ ਕਹਿੰਦੇ ਹੁੰਨੇ ਆ। ਪਿੱਠ ਪੁੜਾ ਬਹੁਤ ਮਾਰਵਾੜੀ ਕਰੈਕਟਰ ਦਾ ਲੱਗਾ ਹੋਇਆ, ਆਪਾਂ ਇੰਜ ਕਹਿ ਸਕਦੇ ਹਾਂ ਸੱਜਣੋ ਕਿ ਘੋੜਾ ਵੇਖਣ ਨੂੰ ਚਿੱਟੇ ਰੰਗ ਦਾ, ਪਰ ਕਰੈਕਟਰਾਂ ਦੀ ਗੱਲ ਕਰੀਏ ਤੇ ਪ੍ਰੋਪਰ ਮਾਰਵਾੜੀ ਕਰੈਕਟਰ ਦਾ ਘੋੜਾ ਹੈ।
ਤੁੰਨ ਤੁੰਨ ਕੇ ਮਾਰਵਾੜੀ ਕਰੈਕਟਰ ਭਰਿਆ ਹੋਇਆ ਘੋੜੇ ਦੇ ਵਿੱਚ। ਸੁੰਬਾਂ ਤੋਂ ਲੈ ਕੇ ਛਾਤੀ ਤੇ ਛਾਤੀ ਤੋਂ ਕੰਨਾਂ ਤੱਕ ਤੁਸੀਂ ਸੁਨੱਖਾਪਨ ਵੀ ਦੇਖ ਸਕਦੇ ਹੋ।
ਹੁਣ ਗੱਲ ਕਰਦੇ ਆਪਾਂ ਕਰਮਾਂ ਵਾਲੇ ਆ ਦੂਜੇ ਵਛੇਰੇ ਦੀ। ਇਹ ਘੋੜੇ ਦਾ ਨਾਂ ਹੈ ਜੀ ਰਾਜ ਸੁੰਦਰ। ਤੇ ਇੱਕ ਘੋੜਾ ਸਾਰੇ ਹੀ ਭਰਾ ਤੁਸੀਂ ਜਾਣਦੇ ਹੋ, ਚੈਂਪੀਅਨ ਘੋੜਾ ਤੇ ਮਾਰਵਾੜੀ ਦੇ ਵਿੱਚ ਉਹਨੇ ਆਪਣੇ ਆਪ ਦੇ ਰਿਕਾਰਡ ਪੈਦਾ ਕੀਤੇ ਆ, ਅਤੀ ਸੁੰਦਰ। ਹਾਂਜੀ, ਅਤੀ ਸੁੰਦਰ ਘੋੜੇ ਦਾ ਇਹ ਡਾਇਰੈਕਟ ਬੱਚਾ ਹੈ ਸੱਜਣੋ। ਤੇ ਮਾਂ ਵੀਰ ਹੋਣੀਂ ਆਂਦੇ ਵੀ ਬਰੂਡ ਮੇਅਰ ਘੋੜੀ, ਯਾਨੀ ਕਿ ਬਹੁਤ ਵੱਡੀ ਘੋੜੀ ਦਾ ਇਹ ਪੁੱਤ ਹੈ ਮਾਂ ਵਾਲੇ ਪਾਸਿਓਂ। ਤੇ ਉਮਰ ਇਹ ਘੋੜੇ ਦੀ ਹੈਗੀ ਹੈ ਜੀ 6 ਸਾਲ। ਹਾਈਟ ਵੀਰ ਹੋਣਾਂ ਨੇ ਆਪਾਂ ਨੂੰ ਦੱਸੀ ਹੈ ਜੀ 63 ਪਲੱਸ, ਯਾਨੀ ਕਿ 63.5 ਤੋਂ ਪਲੱਸ ਬਾਈ ਹੋਣੀਂ ਆਂਦੇ ਵੀ ਜਾਂਦੀ ਹੈ, 64 ਤੋਂ ਥੋੜ੍ਹੀ ਜਿਹੀ ਦੱਬਦੀ ਹੈ। ਤੇ ਬੱਚੇ ਇਹਦੇ ਵੀ ਬੜੇ ਚੰਗੇ ਆਉਣ ਲੱਗ ਗਏ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬੱਚਿਆਂ ਤੇ ਝਾਤ ਮਾਰੋ ਯਾਰ, ਬੱਚੇ ਕਿੱਲ ਗੱਡ ਆਉਂਦੇ ਆ, ਬਹੁਤ ਹੀ ਆਪਦੇ ਤੋਂ ਵੀ ਜ਼ਿਆਦਾ ਸੁਨੱਖੇ ਬੱਚੇ ਪੈਦਾ ਕਰਦਾ ਹੈ ਘੋੜਾ।
ਬਾਕੀ ਬੱਚਿਆਂ ਤੋਂ ਤੁਸੀਂ ਆਪ ਇਹਦੀਆਂ ਬਰੀਕੀਆਂ ਚੈੱਕ ਕਰ ਲਓ, ਇਹਨਾਂ ਬੱਚਿਆਂ ਦੀਆਂ ਤੁਸੀਂ ਕੁੰਡੀਦਾਰ ਕੰਨ ਚੈੱਕ ਕਰ ਲਓ, ਇਹਨਾਂ ਦੇ ਪਟੇ ਚੈੱਕ ਕਰ ਲਓ। ਜਿੱਦਾਂ ਦਾ ਘੋੜਾ ਆਪ ਹੈ, ਉਦਾਂ ਦੇ ਹੀ ਮੱਥੇ ਪਟੇ ਲਾ ਰਿਹਾ, ਉਦਾਂ ਦੀ ਪੈਰਾਂ ਦੀ ਮਾਰਕਿੰਗ ਦੇ ਰਿਹਾ। ਇਹ ਤਿੰਨ ਚਾਰ ਬੱਚੇ ਜਿਹੜੇ ਬਾਈ ਹੁਣੀਆਂ ਦੇ ਵੀ ਸਾਡੇ ਤੋਂ ਫੋਟੋਆਂ ਹੈਗੀਆਂ ਸੀ ਤੇ ਆਪਾਂ ਭਰਾਵਾਂ ਦੀ ਕਚਹਿਰੀ 'ਚ ਰੱਖ ਦੇਣੀਆਂ, ਤੁਹਾਨੂੰ ਦਿਖਾਤੀਆਂ। ਇਹ ਘੋੜੇ ਦੀ ਹੁਣ ਫੀਸ ਦੀ ਗੱਲ ਕਰਾਂ ਤੇ 25,000 ਰੁਪਈਆ। ਹੁਣ ਆ ਗਿਆ ਜੀ ਇਹ ਤੀਜਾ ਵਛੇਰਾ। ਇਹ ਤੀਜੇ ਵਛੇਰੇ ਦਾ ਨਾਂ ਵੀਰ ਹੋਣਾਂ ਨੇ ਰੱਖਿਆ ਜੀ ਆਸ਼ੂ। ਆਪ ਹੈਗਾ ਇਹ ਅਲੀਜੇ ਘੋੜੇ ਦਾ ਪੋਤਾ ਤੇ ਅਲੀਜਾ ਘੋੜਾ ਤੁਸੀਂ ਗੂਗਲ ਤੇ ਵੀ ਸਰਚ ਮਾਰ ਲਿਓ, ਤਾਂ ਬਾਹਲੇ ਭਰਾ ਤਾਂ ਅਲੀਜਾ ਘੋੜੇ ਨੂੰ ਜਾਣਦੇ ਆ ਵੀ ਉਹ ਬਹੁਤ ਹੀ ਸੋਹਣਾ ਘੋੜਾ ਹੈ, ਬਹੁਤ ਚੰਗਾ ਘੋੜਾ ਹੈ। ਉਹ ਘੋੜੇ ਦਾ ਡਾਇਰੈਕਟ ਬੱਚਾ ਹੈ ਜੀ। ਖੜਨੀ ਕਰਨੀ, ਕਿਉਂਕਿ ਹਜੇ ਥੋੜਾ ਜਿਹਾ ਬੱਚਾ ਹੈ ਨਾ, ਹਜੇ ਜਦੋਂ ਮੈਚੁਰਿਟੀ ਦੇ ਵਿੱਚ ਆਊਗਾ ਫਿਰ ਅੱਗੇ ਜਾ ਕੇ ਬਹੁਤ ਆਪਣਾ ਆਪ ਦਿਖਾਉਣ ਦਾ ਇਹਨੂੰ ਪਤਾ ਲੱਗੂਗਾ। ਪਰ ਹੁਣ ਵੀ ਜਿੰਨਾ ਕੁ ਵਿਖਾ ਸਕੇ ਆ ਤੇ ਘੋੜਾ ਲਾਜਵਾਬ ਬਣਤਰ ਹੈ ਘੋੜੇ ਦੇ ਵਿੱਚ। ਤੇ ਜੇ ਮਾਂ ਵਾਲੀ ਖਾਨਦਾਨ ਦਾ ਗੱਲ ਕਰੀਏ ਤੇ ਮਾਂ ਇਹਦੀ ਹੈਗੀ ਹੈ ਮਨੀ ਲਾਈਨ ਦੀ, ਤੇ ਬਾਪ ਦੀ ਗੱਲ ਕਰੀਏ ਤੇ ਆਲੀਸ਼ਾਨ ਲਾਈਨ ਦਾ ਇਹ ਘੋੜਾ ਹੈ ਸੱਜਣੋ, ਤੇ ਦਿਲਬਾਗ ਰਣੀਏ ਵਾਲੇ ਘੋੜੇ ਦਾ ਇਹ ਪੋਤਾ ਹੈ ਸੱਜਣੋ। ਦਿਲਬਾਗ ਰਣੀਏ ਵਾਲਾ ਮਸ਼ਹੂਰ ਘੋੜਾ ਹੈ, ਇੱਕ ਬ੍ਰਾਂਡ ਆਪਣੇ ਆਪ ਦੇ ਵਿੱਚ, ਉਹ ਘੋੜੇ ਦਾ ਪੋਤਾ ਹੈ ਸੱਜਣੋ। ਤੇ ਮਾਂ ਤੁਹਾਨੂੰ ਦੱਸਦੀ ਵੀ ਮਨੀ ਲਾਈਨ ਦੀ ਹੈ, ਤੇ ਜਿਹੜਾ ਮਾਂ ਦਾ ਪਿਓ ਹੈ ਉਹ ਪਥੇੜੀ ਲਾਈਨ ਦਾ ਰਾਜ ਘੋੜਾ। ਉਮਰ ਇਹਦੀ 22 ਤੋਂ 23 ਮਹੀਨੇ ਹੈ ਜੀ ਤੇ ਹਾਈਟ ਲਗਭਗ 62 ਇੰਚ ਹੈ ਸੱਜਣੋ। ਇਹ ਘੋੜੇ ਦੀ ਸਰਵਿਸ ਅਜੇ ਬਾਈ ਹੁਣੀ ਨਹੀਂ ਦੇ ਰਿਹਾ, ਇਹ ਜਸਟ ਤੁਹਾਡੀ ਭਰਾਵਾਂ ਦੀ ਕਚਹਿਰੀ 'ਚ ਰੱਖਿਆ ਹੈ। ਇਹ ਤੁਹਾਨੂੰ ਕਿਵੇਂ ਲੱਗਾ ਉਹ ਸਾਨੂੰ ਕਮੈਂਟਾਂ ਰਾਹੀਂ ਜਰੂਰ ਜਰੂਰ ਮੇਰੇ ਵੀਰ ਮੈਂਸ਼ਨ ਕਰ ਦਿਓ, ਜਰੂਰ ਦੱਸ ਦਿਓ ਵੀ ਇਹ ਵਛੇਰਾ ਜਿਹੜਾ ਹੈ ਤੁਹਾਨੂੰ ਕਿਵੇਂ ਲੱਗਾ, ਤੁਹਾਡੀ ਅੱਖ ਇਹਦੇ ਵਿੱਚ ਕੀ ਪੜ੍ਹਦੀ ਹੈ, ਇਹਦੀ ਮਜ਼ਬੂਤੀ 'ਚ ਕੀ ਪੜ੍ਹਦੀ ਹੈ, ਜਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਹਾਈਟ ਕਰ ਸਕਦਾ ਹੈ ਵਛੇਰਾ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ੋਆਂ ਦੇ ਵਿੱਚ ਮਾਰ ਮਾਰ ਸਕਦਾ ਹੈ। ਉਹ ਸਾਰੀ ਗੱਲ ਅਸੀਂ ਤੁਹਾਡੇ ਤੇ ਛੱਡਤੀ, ਜਰੂਰ ਦੱਸਿਓ। ਆਹ ਵੀਰ ਹੋਣਾਂ ਦਾ ਫਾਰਮ ਹੈ ਜੀ ਗਿੱਲ ਪਿੰਡ ਦੇ ਵਿੱਚ, ਜ਼ਿਲ੍ਹਾ ਜਲੰਧਰ ਹੈ ਬਾਈ ਹੋਣਾਂ ਦਾ, ਬਾਈ ਸਰਜੀਤ ਹੋਣਾਂ ਦਾ। ਤੇ ਆ ਕੁਝ ਘੋੜੀਆਂ ਬਾਈ ਜੀ ਹੋਣਾਂ ਦੇ ਘਰ ਦੀਆਂ ਤੇ ਕੁਝ ਵੀਰ ਹੋਣਾਂ ਕੋਲੇ ਮੇਟ ਹੋਣ ਲਈ ਵੀ ਆਈਆਂ ਹੋਈਆਂ। ਬਹੁਤ ਸੋਹਣਾ ਬਾਈ ਹੋਣੀਂ ਪ੍ਰਬੰਧ ਰੱਖਿਆ, ਖੁੱਲਾ ਡੁੱਲਾ ਬਾਈ ਹੋਣਾਂ ਦੇ ਕੋਲ ਜਗ੍ਹਾ ਹੈ। ਤੇ ਦੂਜੀ ਵੱਡੀ ਗੱਲ ਹੈ ਵੀ ਕਿਸੇ ਵੀ ਭਰਾ ਨੇ ਘੋੜੀ ਛੱਡਣੀ ਹੋਵੇ ਤੇ ਵੀਰਾਂ ਦੇ ਵੀ ਕੋਈ ਪੈਸਾ ਨਹੀਂ, ਅਸੀਂ ਫ੍ਰੀ ਸਰਵਿਸ ਹੈ। ਜੇ ਕੋਈ ਚੈੱਕ ਪਾਸ ਕਰਾ ਕੇ ਵੀ ਲੈ ਜਾਊਗਾ ਤੇ ਅਸੀਂ ਬਾਈ ਖੁੱਲੀ ਸਰਵਿਸ ਦਿੰਨੇ ਆ, ਕੋਈ ਰੁਪਈਆ ਲੈ ਦੇਣ ਦੀ ਲੋੜ ਨਹੀਂ, ਉਹ ਤੁਹਾਨੂੰ ਫ੍ਰੀ ਸਰਵਿਸ ਮਿਲੂਗੀ। ਬਾਕੀ ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਬਾਈ ਗੁਰਜੀਤ ਸਿੰਘ, ਅਗਮਜੋਤ, ਅਰਸ਼ਪ੍ਰੀਤ ਸਿੰਘ, ਜਸਵਿੰਦਰ ਸਿੰਘ, ਗੁਰਮੇਜ ਪੰਨੂ, ਰਾਜਵਿੰਦਰ ਰਾਜੂ ਸਿੱਧੂ, ਬਾਬਾ ਜੈਤੋ ਘੋੜੀਆਂ ਵਾਲੇ, ਰਾਜਕੁਮਾਰ ਸੈਦੋਕੇ, ਇਕਬਾਲ ਸਿੰਘ ਮਾਨ, ਭੁਪਿੰਦਰ ਸਿੰਘ ਤੇ ਬਾਈ ਵਿਪਨ ਸ਼ਰਮਾ। ਵੀਡੀਓ ਕਿਵੇਂ ਲੱਗੀ, ਬਾਈ ਜੀ ਹੋਣਾਂ ਦੇ ਨਗੀਨੇ ਕਿਵੇਂ ਲੱਗੇ, ਫਿਰ ਤੋਂ ਕਹਿਣਾ ਕਿ ਕਮੈਂਟਾਂ 'ਚ ਦੱਸ ਦਿਓ ਤੇ ਵੱਧ ਤੋਂ ਵੱਧ ਬਾਈ ਜੀ ਹੋਣਾਂ ਨੂੰ ਸਪੋਰਟ ਕਰਿਓ। ਮੈਨੂੰ ਪਤਾ ਹੈ ਕਿ ਬਾਈ ਸਰਜੀਤ ਸਾਹਿਬ ਗਿੱਲ ਸਾਹਿਬ ਕਿੰਨੀ ਮਿਹਨਤ ਕਰਦੇ ਇਹਨਾਂ ਘੋੜਿਆਂ ਤੇ, ਆਪ ਤੇ ਵੀਰਾ ਬਾਹਰ ਹੁੰਦਾ। ਜੇ ਬਾਈ ਨਾਲ ਗੱਲ ਕਰਨੀ ਹੈ ਤੇ WhatsApp number ਮੈਂ ਦਿੱਤਾ ਹੈ ਜੀ ਕਾਰਨਰ ਦੇ ਵਿੱਚ, ਜੇ ਇੱਥੋਂ ਵਾਲੇ ਬਾਈ ਸਾਬੀ ਨਾਲ ਗੱਲ ਕਰਨੀ ਹੈ, ਜਿਹੜੇ ਕਿ ਸਾਰੇ ਘੋੜਿਆਂ ਦੀ ਦੇਖ ਰੇਖ ਸਾਡਾ ਵੱਡਾ ਭਰਾ ਕਰਦਾ ਹੈ, ਤੇ ਤੁਸੀਂ ਬਾਈ ਸਾਬੀ ਦੇ ਨੰਬਰ ਤੇ ਕੰਟੈਕਟ ਕਰਕੇ ਘੋੜੀਆਂ ਮਿਲਾ ਸਕਦੇ ਹੋ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ ਜੀ। ਜਿਨ੍ਹਾਂ ਨੇ ਪੇਜ ਨਹੀਂ ਫੋਲੋ ਕੀਤਾ ਅਜੇ ਤੱਕ, ਤੇ ਉਹ ਪੇਜ ਵੀ ਫੋਲੋ ਕਰ ਲਿਓ। ਬਹੁਤ ਹੀ ਜਲਦ ਮਿਲਦੇ ਆ ਜੀ। ਸ਼ੇਅਰ ਜ਼ਰੂਰ ਮਾਰ ਦਿਓ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।